ਤੇ ਕਾਪੀਰਾਈਟ ਲਿਆ ਰਵਨੀਤ ਬਿੱਟੂ ਨੇ। ਇਹ ਐਵੇਂ ਜਾਲੀ ਗੱਲਾਂ ਨੇ ਤੇ ਜੋ ਇਹਨਾਂ ਦੇ ਦਾਦੇ ਨੇ ਕੀਤਾ ਏ ਉਸ ਵੱਲ ਝਾਤ ਮਾਰਨ ਤੇ ਥੋੜੀ ਸ਼ਰਮ ਕਰਨ ਇਹ ਗੱਲਾਂ ਆਖਣ ਤੋਂ ਪਹਿਲਾਂ। ਪਹਿਲਾਂ ਪੰਜਾਬ ਨੂੰ ਲਾਂਬੂ ਲਾ ਛੱਡੇ, ਹੁਣ ਬਾਹਰ ਕੱਢੋਗੇ ਤੁਸੀਂ? ਮੈਂ ਕਹਿੰਦਾ ਕਿ ਮੈਂ ਰਵਨੀਤ ਬਿੱਟੂ ਦੇ ਖਿਲਾਫ ਹਾਂ, ਕਰ ਲਓ ਜੋ ਕਰਨਾ ਵਾ।
ਸਵੇਰੇ ਸਾਜਰੇ ਜਿਹੜਾ ਚੋਣ ਪ੍ਰਚਾਰ ਸ਼ੁਰੂ ਹੋ ਜਾਂਦਾ, ਭਾਈ ਚੜ੍ਹਤ ਸਿੰਘ ਸਾਡੇ ਨਾਲ ਮੌਜੂਦ ਨੇ। ਬਾਬਾ ਜੀ, ਕਿੰਨਾ ਕੁ ਹੁੰਗਾਰਾ, ਕਿੰਨਾ ਕੁ ਪਿਆਰ ਸੰਗਤਾਂ ਦਾ ਮਿਲ ਰਿਹਾ ਭਾਈ ਅਮ੍ਰਿਤਪਾਲ ਸਿੰਘ ਜੀ ਖਾਲਸਾ ਜੀ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮਝਦਾ ਹਾਂ ਕਿ ਜਿੱਤ ਹੁਣ ਪੱਕੀ ਹੈ ਤੇ ਬਸ ਐਲਾਨ ਹੁਣ ਬਾਕੀ ਹੈ, ਕਿਉਂਕਿ ਭਰਵਾਂ ਹੁੰਗਾਰਾ, ਆਪ ਮੁਹਾਰੇ ਸੰਗਤ ਜਿਹੜੀ ਹੈ ਜੁੜਦੀ ਪਈ ਹੈ ਤੇ ਸਾਡੀ ਵੀ ਜਿਹੜੀ ਡਿਊਟੀ ਹੈ ਇਸੇ ਚੀਜ਼ ਤੇ ਹੈ, ਸਾਡੀ ਜ਼ਿੰਮੇਵਾਰੀ ਜਿਹੜੀ ਉਹ ਇਸੇ ਚੀਜ਼ ਤੇ ਹੈ ਕਿ ਵੱਧ ਤੋਂ ਵੱਧ ਲੀਡ ਦੇ ਨਾਲ ਅਸੀਂ, ਕਿਉਂਕਿ ਇੱਕ ਅਸੀਂ ਸੰਦੇਸ਼ ਭੇਜਣਾ ਚਾਹੁੰਦੇ ਹਾਂ ਸਰਕਾਰ ਨੂੰ ਕਿ ਜੇ ਤੁਸੀਂ ਜ਼ੁਲਮ ਕਰਨਾ ਜਾਣਦੇ ਹੋ ਤੇ ਅਸੀਂ ਟੱਕਰਾ ਕਰਨਾ ਵੀ ਜਾਣਦੇ ਹਾਂ। ਸੋ ਇਸ ਕਰਕੇ ਗੁਰੂ ਮਹਾਰਾਜ ਮਿਹਰ ਕਰਨਗੇ, ਬਹੁਤ ਵੱਡੀ ਲੀਡ ਦੇ ਨਾਲ ਅਸੀਂ ਜਿੱਤਾਂਗੇ ਤੇ ਸਾਡਾ ਨੌਜਵਾਨ ਜਿਹੜਾ ਇਹ ਬਾਹਰ ਆਏਗਾ।
ਭਾਈ ਸਾਹਿਬ ਪਹਿਲਾਂ ਵੀ ਮਾਈਕ ਦੇ ਵਿੱਚ ਬੋਲਦੇ ਬੋਲਦੇ ਸੀਗੇ, ਇੱਕ ਮਤਲਬ ਕਿ ਕੌਮ ਨੂੰ ਹੁੰਗਾਰਾ ਵੀ ਦਿੰਦੇ ਸੀ, ਨੌਜਵਾਨ ਨਾਲ ਜੁੜਦੇ ਸੀਗੇ। ਲੱਗਦਾ ਵੀ ਉਹੀ ਜਿਹੜਾ ਮਾਈਕ ਆ ਉਹਨਾਂ ਨੂੰ ਮਿਲਿਆ।
ਪਹਿਲਾਂ ਇੱਧਰ ਪੰਜਾਬ 'ਚ ਬੋਲਦੇ ਸੀ, ਹੁਣ ਇੱਕ ਮਾਈਕ ਇਹਨਾਂ ਨੇ ਦੇ ਦਿੱਤਾ ਹੈ ਸਾਨੂੰ ਦਿੱਲੀ ਦੇ ਵਿੱਚ, ਅਸੀਂ ਹੁਣ ਪਾਰਲੀਮੈਂਟ ਦੇ ਵਿੱਚ ਸਾਡੀ ਜਿਹੜੀ ਆਵਾਜ਼ ਜਾਏਗੀ। ਤੇ ਜ਼ਰੂਰ ਇਹ ਜਿਹੜਾ ਸੌ ਪਰਸੈਂਟ ਗੱਲ ਹੈ ਕਿ ਜਿਹੜਾ ਇਹਨਾਂ ਨੇ ਚੋਣ ਨਿਸ਼ਾਨ ਵੀ ਦਿੱਤਾ ਸੀ, ਇਹਨਾਂ ਦਾ ਧੰਨਵਾਦ ਹੀ ਕਰਨਾ ਚਾਹੁੰਦੇ ਹਾਂ ਕਿ ਤੁਸੀਂ ਵੇਲੇ ਸਿਰ ਸਾਨੂੰ ਮਾਈਕ ਫੜਾ ਦਿੱਤਾ ਹੈ। ਹੁਣ ਪੂਰੀ ਦਿੱਲੀ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਸਾਡੇ ਜਿਹੜੇ ਹੱਕਾਂ ਦੀ ਆਵਾਜ਼ ਆ ਉਹ ਪਹੁੰਚ ਸਕੇਗੀ ਤੇ ਭਾਈ ਅਮ੍ਰਿਤਪਾਲ ਸਿੰਘ ਕਰੇਗਾ।
ਅੱਜ ਇਸ ਪਿੰਡ ਦੇ ਵਿੱਚ ਪਹੁੰਚੇ ਹੋ, ਪਿੰਡ ਬਾਸਰਕੇ ਦੇ ਵਿੱਚ, ਇੱਥੇ ਵੀ ਸ਼ਹੀਦ ਹੋਏ ਨੇ ਦੋ ਉਸ ਸਮੇਂ ਦੇ।
ਹਾਂਜੀ, ਭਾਈ ਤਰਲੋਚਨ ਸਿੰਘ ਜੀ ਤੇ ਭਾਈ ਮੇਜਰ ਸਿੰਘ ਜੀ, ਸੋ ਉਹਨਾਂ ਦੀ ਵੀ ਸ਼ਹਾਦਤ ਹੈ। ਵੇਖੋ ਕਿ ਇਹ ਇਲਾਕਾ ਹੀ ਸ਼ਹੀਦਾਂ ਦਾ ਹੈ, ਕੁਰਬਾਨੀ ਵਾਲਿਆਂ ਦਾ, ਜੇਲ੍ਹਾਂ ਵਾਲਿਆਂ ਦਾ ਹੈ। ਸੋ ਉਹਨਾਂ ਨੇ ਇਹ ਪੂਰਾ ਭਰੋਸਾ, ਅਸੀਂ ਜਿਸ ਪਿੰਡ ਦੇ ਵਿੱਚ ਜਾਂਦੇ ਕੋਈ ਨਾ ਕੋਈ ਸ਼ਹੀਦ ਪਰਿਵਾਰ, ਜੇਲ੍ਹ ਵਾਲਾ ਪਰਿਵਾਰ, ਤੇ ਪੂਰਾ ਉਹ ਸਾਨੂੰ ਭਰੋਸੇ ਦੇ ਨਾਲ ਇਹ ਗੱਲ ਆਖਦੇ ਨੇ ਕਿ ਤੁਸੀਂ ਨਿਸ਼ਚਿੰਤ ਹੋ ਜਾਓ, ਅਸੀਂ ਆਪ ਡਿਊਟੀਆਂ ਆਪਣੀਆਂ ਸਾਂਭਾਂਗੇ ਤੇ ਵੱਡੀ ਲੀਡ ਦੇ ਨਾਲ ਅਸੀਂ ਜਿਹੜੇ ਪਿੰਡੋਂ ਪਿੰਡ ਪ੍ਰਚਾਰ ਕਰਕੇ ਆਪ ਤੇ ਕਾਪੀਰਾਈਟ ਲਿਆ ਰਵਨੀਤ ਬਿੱਟੂ ਨੇ। ਇਹ ਐਵੇਂ ਜਾਲੀ ਗੱਲਾਂ ਨੇ ਤੇ ਜੋ ਇਹਨਾਂ ਦੇ ਦਾਦੇ ਨੇ ਕੀਤਾ ਏ ਉਸ ਵੱਲ ਝਾਤ ਮਾਰਨ ਤੇ ਥੋੜੀ ਸ਼ਰਮ ਕਰਨ ਇਹ ਗੱਲਾਂ ਆਖਣ ਤੋਂ ਪਹਿਲਾਂ। ਪਹਿਲਾਂ ਪੰਜਾਬ ਨੂੰ ਲਾਂਬੂ ਲਾ ਛੱਡੇ, ਹੁਣ ਬਾਹਰ ਕੱਢੋਗੇ ਤੁਸੀਂ? ਮੈਂ ਕਹਿੰਦਾ ਕਿ ਮੈਂ ਰਵਨੀਤ ਬਿੱਟੂ ਦੇ ਖਿਲਾਫ ਹਾਂ, ਕਰ ਲਓ ਜੋ ਕਰਨਾ ਵਾ। ਸੋ ਇਸ ਕਰਕੇ ਐਵੇਂ ਦੇ ਵੇਗ ਦੇ ਜਿਹੜੇ ਥ੍ਰੈਟਸ ਨੇ ਉਹ ਨਹੀਂ ਦੇਣੇ ਚਾਹੀਦੇ। ਪੰਜਾਬ ਤੁਸੀਂ ਲੱਕ ਨਾਲ ਨਹੀਂ ਬੱਧਾ ਕਿ ਜਿਹੜੇ ਤੁਸੀਂ ਕਹਿ ਦੋਗੇ ਕਿ ਅਸੀਂ ਜੀ ਜਿਹੜੇ ਸਾਡੇ ਵਿਰੁੱਧ ਨੇ ਅਸੀਂ ਬਾਹਰ ਕੱਢ ਦਾਂਗੇ। ਤੁਸੀਂ ਕਿਸੇ ਨੂੰ, ਇਹ ਗੁਰੂਆਂ ਦੀ ਧਰਤੀ ਹੈ, ਤੁਹਾਡੀ ਧਰਤੀ ਨਹੀਂ। ਪਹਿਲਾਂ ਦਾੜੀ ਕੋਈ ਮੁੱਛ ਰੱਖੋ ਤੇ ਫਿਰ ਤੁਸੀਂ ਗੱਲ ਕਰਿਓ, ਕਿਉਂਕਿ ਗੁਰੂਆਂ ਦੀ ਧਰਤੀ ਹੈ ਤੇ ਗੁਰੂਆਂ ਵਾਲੇ ਜਿਹੜੇ ਬਣਦੇ ਨੇ ਉਹ ਉਹਨਾਂ ਦਾ ਜਿਹੜਾ ਇਸ ਧਰਤੀ ਤੇ ਜ਼ਿਆਦਾ ਕਲੇਮ ਹੋਏਗਾ। ਹਾਂ, ਇਸ ਧਰਤੀ ਦੇ ਉੱਤੇ ਹਿੰਦੂ ਵੀਰ ਵੀ ਰਹਿੰਦੇ ਨੇ, ਸਿੱਖ ਵੀਰ ਵੀ ਰਹਿੰਦੇ ਨੇ, ਮੁਸਲਮਾਨ ਵੀਰ ਵੀ ਰਹਿੰਦੇ ਨੇ, ਈਸਾਈ ਵੀਰ ਵੀ ਰਹਿੰਦੇ ਨੇ, ਪਰ ਜਿਹੜੇ ਦਸਤਾਰ ਵਾਲੇ ਨੇ ਉਹ ਪਹਿਲਾਂ ਗੁਰੂ ਵਾਲੇ ਬਣਨ ਤੇ ਫਿਰ ਪੰਜਾਬ ਤੇ ਆਪਣਾ ਹੱਕ ਜਮਾਉਣ ਦੀ ਜਿਹੜੀ ਆ ਗੱਲ ਕਰਨ, ਬਾਅਦ ਚੋਂ ਗੱਲ ਕਰਨ।
ਕਿੰਨਾ ਕੁ ਜ਼ੋਰ ਲਗਾਉਂਗੇ, ਕਿਉਂਕਿ ਇੱਕ ਤਰੀਕ ਨੇੜੇ ਆ ਰਹੀ ਹੈ?
ਕੀ ਮਤਲਬ?
ਤੇ ਜ਼ੋਰ ਕਿੰਨਾ ਕੁ ਲਗਾ ਰਹੇ ਹੋ, ਇੱਕ ਤਰੀਕ ਨੇੜੇ ਆ ਰਹੀ ਹੈ?
ਪੂਰੀ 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 ਮਜ਼ਬੂਤੀ ਨਾਲ, ਪੂਰੇ ਜ਼ੋਰ ਦੇ ਨਾਲ ਲੱਗੇ ਹੋਏ ਆ। ਜਿੰਨਾ ਜ਼ੋਰ, ਜਿੰਨਾ ਜੋਸ਼, ਜਿੰਨਾ ਸਾਰਾ ਕੁਝ ਹੈ, ਪੂਰੇ ਜਜ਼ਬੇ ਨਾਲ ਲੱਗੇ ਹੋਏ ਆ ਤੇ ਬੱਚਿਆਂ ਤੋਂ ਲੈ ਕੇ ਬਜ਼ੁਰਗ ਤੱਕ ਪੂਰਾ ਜਜ਼ਬਾ ਵਿਖਦਾ ਪਿਆ ਤੇ ਵੱਡੀ ਲੀਡ ਦੇ ਨਾਲ ਕੱਢਾਂਗੇ।
ਲੱਗਦਾ ਨੌਜਵਾਨ ਬਜ਼ੁਰਗ ਵੱਡੀ ਗਿਣਤੀ ਵਿੱਚ ਪਹੁੰਚ ਰਹੇ ਪਿੰਡਾਂ ਦੇ ਵਿੱਚ।
ਬਿਲਕੁਲ ਪਹੁੰਚਦੇ ਪਏ, ਕਿਉਂਕਿ ਨਾਲੇ ਬੱਚੇ ਵੀ ਪਹੁੰਚਦੇ ਪਏ ਆ, ਕਿਉਂਕਿ ਇਹ ਸਾਡੇ ਭਵਿੱਖ ਦਾ ਵੀ ਸਵਾਲ ਹੈ। ਸੋ ਇਸ ਕਰਕੇ ਨਸਲਾਂ ਫਸਲਾਂ ਦਾ ਇਹ ਨੇਕੀ ਤੇ ਬਦੀ ਦੀ ਜੰਗ ਹੈ, ਸੱਚ ਤੇ ਝੂਠ ਦੀ, ਧਰਮ ਤੇ ਅਧਰਮ ਦੀ ਜੰਗ ਹੈ। ਸੋ ਜਿਹੜੀ ਬਿੱਟੂ ਜੀ ਵੀ ਗੱਲ ਕਰਦੇ ਪਏ ਨੇ, ਅਧਰਮੀਆਂ ਵਾਲੀ ਗੱਲ ਹੈ, ਧਰਮੀਆਂ ਵਾਲੀ ਗੱਲ ਕਰੋ। ਸੋ ਇਸ ਕਰਕੇ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਹਰ ਵਰਗ ਇਹ ਇਸ ਮੁਹਿੰਮ ਨੂੰ ਜਿਹੜਾ ਸਪੋਰਟ ਕਰੇ, ਕਿਉਂਕਿ ਸਭੇ ਸਾਂਝੀ ਵਾਲ ਸਦਾਇਨ ਕੋਈ ਨਾ ਦਿਸੇ ਬਾਹਰੋਂ ਜੀਉ ਦਾ ਸੰਕਲਪ ਜਿਹੜਾ ਏ ਉਹ ਇੱਕ ਸੱਚਾ ਗੁਰਸਿੱਖ ਲੈ ਕੇ ਤੇ ਉਹ ਚੱਲੇਗਾ। ਗੁਰੂ ਮਹਾਰਾਜ ਕਿਰਪਾ ਕਰਨਗੇ।
ਜਦੋਂ ਚੜ੍ਹਤ ਸਿੰਘ ਜੀ ਪਿੰਡਾਂ ਦੇ ਵਿੱਚ ਜਾਂਦੇ ਹੋ, ਲੋਕ ਤੁਹਾਨੂੰ ਸਵਾਲ ਕੀ ਕਰਦੇ ਨੇ, ਕੀ- ਕੀ ਮੰਗਾਂ ਰੱਖਦੇ ਨੇ?
ਉਹ ਸਵਾਲ ਇਹੀ ਕਰਦੇ ਆ ਕਿ ਕਿੰਨੀ ਵੱਡੀ ਲੀਡ ਨਾਲ ਆਪਾਂ ਨਿਕਲਣਾ ਹੈ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਆਪਾਂ ਅ, ਜਿਹੜੀ ਆ ਹੱਕ ਸੱਚ ਦੀ ਆਵਾਜ਼ ਜਿਹੜੀ ਉਹ ਬੁਲੰਦ ਕਰਨੀ ਹੈ, ਆਪਾਂ ਆਪਣੇ ਹੱਕਾਂ ਲਈ ਜਿਹੜਾ ਜਥੇਬੰਦ ਹੋਣਾ ਹੈ। ਬਾਕੀ ਗੱਲਾਂ।